ਪਠਾਨਕੋਟ ਦੇ ਮਲਕਪੁਰ ਨੇੜੇ ਇੱਕ ਸੜਕ ਹਾਸਾ ਹੋਇਆ ਤੁਹਾਨੂੰ ਦੱਸਦੇ ਕਿ ਰੋਡਵੇ ਦੀ ਬੱਸ ਉਹਦੇ ਆਟੋ ਦੇ ਵਿੱਚ ਲੈ ਟੱਕਰ ਹੋ ਜਾਂਦੀ ਹੈ ਇਸ ਆਟੋ ਦੇ ਵਿੱਚ ਆઠ ਜਿਹੜੇ ਸੰਤ ਲੋਕ ਸਵਾਰ ਸੀਗੇ ਜਾਣਕਾਰੀ ਮੁਤਾਬਕ ਕਿ ਸੰਤ ਜਿਹੜੇ ਨੇ ਕਿਸੇ ਦੇ ਆਪਣੇ ਬਾਬਾ ਜੀ ਦੇ ਇਲਾਜ ਦੇ ਲਈ ਪੈਸੇ ਇਕੱਠੇ ਕਰਨ ਵਾਸਤੇ ਜਾ ਰਹੇ ਸੀਗੇ ਜਿਸ ਤੋਂ ਬਾਅਦ ਇੱਕ ਬੱਸ ਵੱਲੋਂ ਪਿੱਛਾ ਆ ਕੇ ਹਿਟ ਕੀਤਾ ਜਾਂਦਾ ਤਾਂ ਸਾਰੇ ਜਿਹੜੇ ਆਟੋ ਵਿੱਚ ਸਵਾਰ ਸੰਤ ਸੀਗੇ ਸਾਰੇ ਘਾਇਲ ਹੋ ਗਏ ਜਿਨ੍ਹਾਂ ਨੂੰ ਸਿਵਲ ਹਸਪਤਾਲ ਪਠਾਨਕੋਟ ਦੇ ਵਿੱਚ ਇਲਾਜ ਦੇ ਲਈ ਲਿਆਂਦਾ ਗਿਆ ਇਸ ਆਪਾਂ ਜਿਹੜੇ ਪੀੜਿਤ ਸੰਤ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਨਾਲ ਦੀ ਨਾਲ ਐਸਐਮਓ ਜੋ ਪਠਾਨਕੋਟ ਦੇ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਆਉ ਸੁਣਾਣਿਆ ਕੀ ਹੈ ਪੂਰਾ ਮਾਮਲਾ ਔਰ ਇਹ ਹਾਸਾ ਜਿਹੜੇ ਆ ਪਠਾਨਕੋਟ ਦੇ ਮਲਕਪੁਰ ਚੌਂਕ ਦੇ ਨੇੜੇ ਹੋਇਆ ਹੈ ਬਾਬਾ ਕੀ ਨਾਮ ਹੈ ਔਰ ਕਹਾਂ ਜਾ ਰਹੇ ਹੋ ਕੀ ਕੈਸੇ ਹੋ ਹਾਸਾ ਬਾਲਕ ਦਾਸ ਮੇਰਾ ਨਾਮ ਹੈ ਜਿਲ੍ਹਾ ਫਤਿਹ ਉੱਤਰ ਪ੍ਰਦੇਸ਼ ਪ੍ਰਯਾगराज वहांक रहने वाले हूं ये अपना आश्रम है तो हम लोग साल में एक बार आते हैं यात्रा करते हैं हिमाचल जैसे मां माताजी मणिकर्ण बाबा सरय यात्रा करते हैं साल तो हम लोग कल ही आए आज रात में गाड़ी से वो तो गाड़ी आती है प्रयागराज से आज ही तो आए तो महाराज जी को दिक्कत थी तो हम गए थे एक वो कोई भट्ट था वहाँ बलिकाई बाईपास में उनसे मिलने के लिए महाराज जी की दवा करवाना है तो पैसे नहीं हमारे पास व्यवस्था कुछ हो जाएगी अच्छा आदमी पहले भी जानता था हमको अब वहीं से हमने टेम्पू किया उसी के पास हमने कहीं रुके नहीं हमने कहा अस्पताल चलना वो तो ड्राइवर बताया कि उसको तो तो होता है हमने कहा हमको हॉस्पिटल में छोड़ दो

ਅਜਖਮੀ ਹਮਾਰੇ ਵੀ ਦੇਖੋ ਐਸਾ ਹਮ ਥੋੜਾ ਬੀਚ ਮੇ ਥੇ ਸਿਰ ਮੇ ਵੀ ਹੈ ਔਰ ਜਿਤਨੇ ਲੋਕ ਨੇ ਸਾਥ ਲੋਕ ਜ਼ਖਮੀ ਹੈ ਕੀ ਹੈ ਹਾਂਜੀ ਐਕਚੁਅਲੀ ਹੁੰਨੀ ਹੋ ਐਕਸੀਡੈਂਟ ਕੇਸ ਆਇਆ ਅਮਰਜੈਂਸੀ ਦੇ ਇੱਕ ਬੱਸ ਦੀ ਟੱਕਰ ਹੋਈ ਔਰ ਟੋ ਵਾਲੇ ਨਾਲ ਔਟੋ ਵਾਲੇ ਜਿੰਨੇ ਵੀ ਹੈਗੇ 8 ਪੇਸ਼ੈਂਟ ਲਗੇ ਉਹ ਸਾਡੇ ਕੋਲ ਦਾਖਲ ਹੋਏ ਆ ਮੈਂ ਹੁਣੇ ਦੇਖ ਕੇ ਆਇਆ ਤੇ ਸਾਰੇ ਪੇਸ਼ੈਂਟ ਸਟੇਬਲ ਹੈਗੇ ਤੇ ਜਿਨਾਂ ਨੂੰ ਹੈਡ ਇੰਜਰੀ ਕੁਛ ਹੈ ਤੇ ਉਹਨਾਂ ਨੂੰ ਸਟਿਚਸ ਲੱਗ ਗਏ ਤੇ ਬਾਕੀ ਜਿੰਨੇ ਵੀ ਹੈ ਅੱਜ ਦੇ ਦਿਨ ਆਪਾਂ ਉਹਨਾਂ ਨੂੰ ਅੰਡਰ ਆਬਜ਼ਰਵੇਸ਼ਨ ਉਸੇ ਰੱਖਾਂਗੇ उतो बाद सिटी कराची अॻियां